ਦੇ ਨਾਲ ਸਾਨੂੰ ਦੇਖਣਾ, ਆਪਾਂ ਉਸ ਨਜ਼ਰੀਏ ਨਾਲ ਕਿਉਂ ਨਹੀਂ ਦੇਖਦੇ? ਆਪਾਂ ਹਰ ਚੀਜ਼ 'ਚ ਕਿੰਤੂ ਪਰੰਤੂ ਹੀ ਕਿਉਂ ਕੱਢਦੇ ਹਾਂ? ਦੇਸ਼ ਦਾ ਮੁਖੀ ਹੈ ਤੇ ਦੇਸ਼ ਦੇ ਮੁਖੀ ਨੇ ਕੋਈ ਗੱਲ ਕਹੀ ਹੈ ਤੇ ਉਹਨੇ ਦੇਸ਼ ਨੂੰ ਬਚਾਉਣ ਦੇ ਲਈ ਗੱਲ ਕਹੀ ਹੈ, ਉਹਦੇ ਤੇ ਅਹਿਮੀਅਤ ਨਹੀਂ ਲਾਈ। ਉਹਨਾਂ ਨੇ ਕਿਸਾਨਾਂ ਦੇ ਉੱਤੇ, ਕਿਸਾਨਾਂ ਦੇ ਹਿੱਤਾਂ ਦੇ ਵਿੱਚ ਸਟੈਂਡ ਲਿਆ, ਕੀ ਉਹਦਾ ਉਹਨਾਂ ਨੇ ਸਮਰਥਨ ਕੀਤਾ ਕਿ ਨਹੀਂ ਕੀਤਾ? ਉਹਨਾਂ ਦਾ ਕੰਮ ਕਿੰਤੂ ਪਰੰਤੂ ਕਰਨਾ, ਇਸ ਤੋਂ ਇਲਾਵਾ ਉਹਨਾਂ ਕੋਲ ਕੁਝ ਹੈ ਵੀ ਨਹੀਂ। ਠੀਕ ਹੈ ਨਾ? ਸਮਰਥਨ ਕਿਸਾਨਾਂ ਦੇ ਨਾਲ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਤੇ ਇੱਥੇ ਕਹਿ ਕੇ ਗਿਆ ਸੀ ਕਿ ਸਾਡਾ ਸਮਰਥਨ ਹਰ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਹੈ। ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਉਹਨਾਂ ਦੇ ਹਿੱਤਾਂ ਦੇ ਵਿੱਚ ਇੱਕ ਜਿਹੜੀ ਹੈ ਜਨ ਚੇਤਨਾ ਔਰ ਕਿਸਾਨਾਂ ਦੇ ਸਮਰਥਨ ਦੇ ਵਿੱਚ ਯਾਤਰਾ ਕੱਢ ਰਹੀ ਪੂਰੇ ਪੰਜਾਬ 'ਚ, ਜ਼ਮੀਨ ਬਚਾਓ, ਕਿਸਾਨ ਬਚਾਓ, ਠੀਕ ਹੈ, ਕਿਸਾਨ ਮਜ਼ਦੂਰ ਬਚਾਓ, ਐਸਾ ਯਾਤਰਾ ਕੱਢ ਰਹੇ ਆ ਔਰ ਕਿਸਾਨਾਂ ਦੇ ਹਿੱਤਾਂ 'ਚ ਹੀ ਕੱਢ ਰਹੇ ਆ ਔਰ ਭਾਰਤੀ ਜਨਤਾ ਪਾਰਟੀ ਉਹਦਾ ਸਟੈਂਡ ਲੈ ਰਿਹਾ। ਪਰ ਮੇਰਾ ਅੱਜ ਦਾ ਇਸ਼ੂ ਜਿਹੜਾ ਆ, ਉਹ ਅੱਜ ਦਾ ਜਿਹੜਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਸਾਡੇ ਦੇਸ਼ ਦੀ ਅਰਥ ਵਿਵਸਥਾ ਨੂੰ ਬਚਾਉਣ ਦੇ ਲਈ ਵੱਡਾ ਸਟੈਂਡ ਲਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਮਰਥਨ ਕਰਦੇ, ਧੰਨਵਾਦ ਕਰਦੇ ਹਾਂ। ਤੇ ਇਹਦੇ ਨਾਲ ਤੁਹਾਡੇ ਰਾਹੀਂ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਜਿੱਥੇ ਤੱਕ ਇਹ ਚੀਜ਼ ਨਹੀਂ ਪਤਾ, ਉਹਨਾਂ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਕਿ ਉਹ ਵੀ ਇਸ ਚੀਜ਼ ਨੂੰ ਸਮਝਣ ਕਿ ਬਹੁਤ ਸਾਰੇ ਦੇਸ਼ ਨੂੰ ਹੋਰ ਤਰ੍ਹਾਂ ਦੇ ਨੁਕਸਾਨ ਹੋ ਸਕਦੇ ਆ, ਪਰ ਉਹਨਾਂ ਨੇ ਉਹ ਨੁਕਸਾਨ ਝੱਲਣ ਦੇ ਲਈ ਔਰ ਇਹਨਾਂ ਦੀ ਪੂਰਤੀ ਹੋਰ ਤਰੀਕੇ ਨਾਲ। ਉਹਦਾ ਕਾਰਨ ਕੀ ਹੈ ਕਿ ਅਸੀਂ ਜੇ ਅਮਰੀਕਾ ਸਾਡਾ ਰੋਕ ਰਿਹਾ ਤਾਂ ਅਸੀਂ ਅਫਰੀਕਾ ਦੇ ਬਾਜ਼ਾਰ ਸਾਡੇ ਲਈ ਖੁੱਲ੍ਹ ਰਹੇ ਨੇ, ਸਾਡੇ ਲਈ ਹੋਰ ਬਹੁਤ ਸਾਰੇ ਬਾਜ਼ਾਰ ਜਿਹੜੇ ਖੁੱਲ੍ਹ ਰਹੇ ਨੇ। ਸੋ ਇਸ ਕਰਕੇ ਦੂਸਰੇ ਮੁਲਕਾਂ ਨੇ ਵੀ ਸਾਡੇ ਬਾਜ਼ਾਰ ਖੋਲ੍ਹੇ। ਇਸ ਕਰਕੇ ਜਿਹੜਾ ਉੱਧਰੋਂ ਅਮਰੀਕਾ ਤੋਂ ਘਾਟਾ ਪਏਗਾ, ਉਹ ਅਸੀਂ ਹੋਰ ਪਾਸੇ ਪੂਰਤੀ ਕਰ ਲਾਂਗੇ, ਪਰ ਕਿਸੇ ਵੀ ਤਰੀਕੇ ਨਾਲ ਅਮਰੀਕਾ ਦੇ ਵਰਗਿਆਂ ਦੇ ਮੁਲਕਾਂ ਦੇ ਅੱਗੇ ਝੁਕਣ ਦੀ ਬਜਾਏ ਕਿਸਾਨਾਂ ਦੇ, ਆਪਣੇ ਦੇਸ਼ ਵਾਸੀਆਂ ਦੇ, ਆਪਣੇ ਦੇਸ਼ ਦੇ ਹਿੱਤਾਂ ਦੇ ਲਈ ਸਟੈਂਡ ਲੈਣਾ ਜਿਹੜਾ ਜ਼ਰੂਰੀ ਸੀ, ਉਹ ਜਿਹੜਾ ਆ ਮੋਦੀ ਜੀ ਨੇ ਲਿਆ। ਵਿਸ਼ਾ ਇਹ।